ਇਹਦੇ ਨਾਲ ਹੀ ਵਾਰਡ ਨੰਬਰ 13 ਤੋਂ ਕੈਂਡੀਡੇਟ ਬਿੰਦਰ ਕੌਰ ਦੇ ਸਮਰਥਨ ਦੇ ਵਿੱਚ ਇੱਥੇ ਸਾਬਕਾ ਐਮਐਲਏ ਦਲਰਾਜ ਸਿੰਘ ਭੂੰਦੜ ਨਾਲ ਚਾਹਾਂਗੇ, ਕਿਵੇਂ ਲੱਗ ਰਿਹਾ, ਡੋਰ ਟੂ ਡੋਰ ਵੀ ਕਰ ਰਹੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਮਾਹੌਲ ਹੈ ਜੀ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਸਾਰੀਆਂ ਥਾਵਾਂ ਤੇ ਬਹੁਤ ਸਮਰਥਨ ਮਿਲ ਰਿਹਾ, ਕਿਉਂਕਿ ਸਰਕਾਰ ਦਾ ਸਾਰਾ ਕੁਝ ਵੇਖ ਚੁੱਕੇ ਲੋਕ। ਅਸੀਂ ਤਾਂ ਇੱਥੋਂ ਤੱਕ ਇਹਨਾਂ ਨੂੰ ਅਪੀਲ ਕਰਦੇ ਸੀ ਵੀ ਜਿਹੜਾ ਮਾਈਆਂ ਨੂੰ ਵਾਅਦਾ ਕੀਤਾ ਸੀ, 33 ਮਹੀਨੇ ਹੋ ਗਏ, ਉਹਨਾਂ ਦਾ 33 33 ਹਜ਼ਾਰ ਸਾਰੀਆਂ ਦਾ ਦੇਣ ਤੇ ਅਸੀਂ ਕੈਂਡੀਡੇਟ ਹੀ ਬਿਠਾ ਲੈਣੇ ਸੀ। ਲੋਕਾਂ ਦਾ ਕੀਤਾ ਕੁਝ ਨਹੀਂ, ਪਹਿਲੇ ਗੱਪ ਮਾਰ ਕੇ ਨਵੀਆਂ ਗਰੰਟੀਆਂ ਹੋਰ ਲਿਆਉਂਦੇ।
ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਲੀਡਰ, ਉਹ ਇਹ ਵੀ ਕਹਿ ਰਹੇ ਆ, ਕਹਿੰਦੇ ਕਾਂਗਰਸ ਤੇ ਅਕਾਲੀ ਦਲ ਜਿਹੜੇ ਉਹ ਗੱਠਜੋੜ ਕਰਕੇ ਇੱਥੋਂ ਸ਼ਹਿਰ ਦੀਆਂ ਸੀਟਾਂ ਲੈ ਕੇ ਜਾਣ ਨੂੰ ਫਿਰ ਰਹੇ।
ਕਿਹੜੀ ਸੀਟ ਤੇ ਗੱਠਜੋੜ ਹੈ ਤਾਂ ਦੱਸੋ। 15 ਦੀਆਂ 15 ਸੀਟਾਂ ਤੇ ਸਾਡੇ ਉਮੀਦਵਾਰ ਹੈਗੇ। ਦੂਜੀਆਂ ਪਾਰਟੀਆਂ ਨੂੰ ਦੱਸੋ ਕਿੱਥੇ ਕਿੱਥੇ ਕਿੰਨੇ ਕਿੰਨੇ ਉਮੀਦਵਾਰ ਹੈ, ਤੁਸੀਂ ਆਪੇ ਦੇਖਿਆ ਕਰੋ।
ਤੇ ਇਸ ਜਿਹੜੇ ਸਰਦੂਲਗੜ੍ਹ ਦੀਆਂ 15 ਸੀਟਾਂ ਆ, 15 ਸੀਟਾਂ ਨੂੰ ਕਿਵੇਂ ਵੇਖਦੇ ਹੋ, ਕਿੰਨੀਆਂ ਸੀਟਾਂ ਤੇ ਦਾਅਵੇਦਾਰੀ ਮੰਨਦੇ ਹੋ?
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ, ਸਾਡੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜੀ ਜਾ ਰਹੀ ਹੈ। ਕੋਈ ਨਹੀਂ, ਸਾਨੂੰ ਕੋਈ ਵੀ ਆ ਕੇ ਤੱਕੜੀ ਦੇ ਉੱਪਰ ਮੋਹਰ ਲਾਉਂਦਾ, ਅਸੀਂ ਕਿਹੜਾ ਕਿਸੇ ਨੂੰ ਕਹਿੰਦੇ, ਅਸੀਂ ਤਾਂ ਸਵਾਗਤ ਕਰਦੇ ਹਾਂ ਇਸ ਚੀਜ਼ ਦਾ।
ਬਿਲਕੁਲ, ਬਿਲਕੁਲ। ਇਹਦੇ ਨਾਲ ਹੀ ਇੱਥੇ ਜਿਹੜੇ ਹੋਰ ਸਪੋਰਟਰ ਵੀ ਹੈਗੇ ਆ, ਕੈਂਡੀਡੇਟ ਦੇ ਨਾਲ ਵੀ ਇੱਕ ਵਾਰੀ ਗੱਲ ਕਰਾਂਗੇ। ਇੱਥੇ ਕੈਂਡੀਡੇਟ ਦੇ ਜਿਹੜੇ ਕਿਵੇਂ ਦਾ ਮਿਲ ਰਿਹਾ ਰਿਸਪੌਂਸ ਤੁਹਾਨੂੰ?
ਰਿਸਪੌਂਸ ਤੁਹਾਡੇ ਸਾਹਮਣੇ ਹੈ ਜੀ। ਲੋਕ 90 ਬੰਦੇ ਬਾਹਰ ਦੇ ਲਈ ਫਿਰਦੇ ਆ, 10 ਨਾਲ ਜਿਹੜੇ ਵੋਟਰ ਹੈ। ਇੱਥੇ ਦੇਖ ਲਓ, ਤੁਹਾਡੇ ਸਾਹਮਣੇ ਹੈ, ਕੱਲਾ ਕੱਲਾ ਵੋਟਰ ਹੈ। ਕੋਈ ਕੀ ਪੰਜ ਸੱਤ ਕੋਈ ਰਿਸ਼ਤੇਦਾਰ ਹੋਣ ਤਾਂ ਕੋਈ ਝੂਠ ਨਹੀਂ ਹੈ, ਕਿਉਂ ਸਕੇ ਸੰਬੰਧੀ ਕੋਈ ਆ ਜਾਂਦੇ ਆ। ਬਾਕੀ ਕੱਲਾ ਕੱਲਾ ਬੰਦਾ ਹੈ, ਤੁਹਾਡੇ ਸਾਹਮਣੇ ਹਾਜ਼ਰ ਹੈ, ਸਾਰੀ ਬਰਾਦਰੀ ਹੈ ਟੋਟਲ ਨਾਲ A to Z। ਬਹੁਤ ਵਧੀਆ ਜਿੱਤ ਪ੍ਰਾਪਤ ਕਰਾਂਗੇ। ਲੋਕਾਂ ਦੇ ਨਾਲ ਪਹਿਲਾਂ ਵੀ ਖੜੇ ਸੀ ਇਸ ਵਾਰਡ ਪ੍ਰਤੀ, ਅੱਜ ਵੀ ਖੜੇ ਆ ਔਰ ਖੜੇ ਹੀ ਰਹਾਂਗੇ।
ਪਹਿਲ ਦੇ ਆਧਾਰ ਤੇ ਕਿਹੜਾ ਵਿਕਾਸ ਦਾ ਮੁੱਦਾ ਲੈ ਕੇ ਚੱਲੇ ਹੋ?
ਵਿਕਾਸ ਤਾਂ ਇਹੀ ਹੈ ਜੀ, ਤੁਹਾਡੇ ਸਾਹਮਣੇ ਹੈ। ਇਹ ਵਿਕਾਸ ਸਾਡੇ ਅਕਾਲੀ ਦਲ ਨੇ ਹੀ ਕੀਤੇ ਸੀ। ਮੇਨ ਮੁੱਦਾ ਤਾਂ ਤੁਸੀਂ ਬਿਸਕੁਟਾਂ ਵਾਲੀ ਗਲੀ ਲੈ ਲਓ ਜੀ, ਜੋ ਕਿ ਅੱਜ ਦੂਜੀਆਂ ਪਾਰਟੀਆਂ ਵਾਲੇ ਆ ਉਹ ਗਲੀ ਖੁੱਲਣ ਨਹੀਂ ਦਿੰਦੇ ਸੀ। ਅਸੀਂ ਉਹ ਗਲੀ ਖੁਲਵਾ ਕੇ, ਇਹਨਾਂ ਮਹੱਲੇ ਵਾਲਿਆਂ ਨੂੰ, ਘਰਾਂ ਵਾਲਿਆਂ ਨੂੰ ਪੁੱਛ ਲਓ ਵੀ ਉਹ ਗਲੀ ਖੁੱਲਣ ਨਾਲ ਤੁਹਾਡਾ ਕੋਈ ਫਾਇਦਾ ਹੋਇਆ ਕਿ ਨੁਕਸਾਨ ਹੋਇਆ। ਬਾਕੀ ਆ ਗਲੀਆਂ ਲੈ ਲਓ, ਨਾਲੀਆਂ ਲੈ ਲਓ ਜਾਂ ਸੀਵਰੇਜ ਸਮੱਸਿਆ ਲਾ ਲਓ, ਜੋ ਵੀ ਲਾ ਲਓ, ਇਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਲੋਕਾਂ ਨਾਲ ਖੜੇ ਸੀ, ਅੱਜ ਵੀ ਖੜੇ ਆ। ਗਰੀਬ ਜਿਹਾ ਬੰਦਾ ਭਾਈ, ਜੱਚ ਕੇ ਸਪੋਰਟ ਕਰ ਦਿਓ। ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਆਉਣ ਨਹੀਂ ਦਿੰਦਾ, ਕਿਸੇ ਨੂੰ ਫੋਨ ਕਰਿਓ, ਤੁਹਾਡੇ ਘਰੇ ਹਾਜ਼ਰ ਮਿਲੂੰਗਾ।
ਬਿਲਕੁਲ, ਉਹਦੇ ਨਾਲ ਇੱਕ ਵੋਟਰ ਵੀ ਖੜੇ ਆ। ਬਾਈ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਵੇਖਦੇ ਹੋ ਬਾਈ ਹੁਣਾਂ ਦੀ ਜਿੱਤ ਨੂੰ?
ਬਹੁਤ ਵਧੀਆ ਜੀ, ਜਿੱਤ ਜ਼ਰੂਰ ਪ੍ਰਾਪਤ ਕਰਾਂਗੇ ਜੀ, ਪਰਮਾਤਮਾ ਮਿਹਰ ਕਰੂਗਾ, ਜਿੱਤਾਂਗੇ।
ਜਿੱਥੇ ਦੂਸਰੀਆਂ ਪਾਰਟੀਆਂ ਦਾਅਵੇ ਕਰ ਰਹੀਆਂ ਹੈ ਕਿ ਅਸੀਂ ਆਪਦੇ 15 ਦੇ 15 ਕੈਂਡੀਡੇਟ ਜਿਤਾਵਾਂਗੇ, ਉੱਥੇ ਹੀ ਅਕਾਲੀ ਦਲ ਦੇ ਸਾਬਕਾ ਐਮਐਲਏ ਦਲਰਾਜ ਸਿੰਘ ਭੂੰਦੜ ਦਾ ਵੀ ਇਹੀ ਕਹਿਣਾ ਕਿ ਅਸੀਂ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਆ ਤੇ 15 ਦੀਆਂ 15 ਸੀਟਾਂ ਤੇ ਆਪਦੇ ਅਕਾਲੀ ਦਲ ਦੇ ਉਮੀਦਵਾਰ ਖੜਾਏ ਵੀ ਆ ਤੇ ਉਹਨਾਂ ਦੀ ਜਿੱਤ ਵੀ ਹੋਵੇਗੀ। ਹੁਣ ਵੇਖਣਾ ਇਹ ਹੋਵੇਗਾ ਕਿ 21 ਦਸੰਬਰ ਨੂੰ ਲੋਕ ਆਪਣੀ ਵੋਟ ਪਾ ਕੇ ਕਿਹਨੂੰ ਫਤਵਾ ਦਿੰਦੇ ਆ, ਕਿਹਨੂੰ ਜਿੱਤ ਦਾ ਤਾਜ ਸਿਰ ਪਹਿਨਾਉਂਦੇ ਆ। ਇਹਦੇ ਨਾਲ ਹੀ ਅਗਲੇ ਵਾਰਡ, ਅਗਲੇ ਕੈਂਡੀਡੇਟ ਦੇ ਨਾਲ ਮਿਲਦੇ ਆ। ਮੇਰੇ ਸਹਿਯੋਗੀ ਬਲਤੇਜ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, Sardulgarh ਤੋਂ।